ਉਹ ਸੀਡ ਆ, ਕਈ ਲੋਕਾਂ ਨੇ ਦੱਸਿਆ ਕਿ ਇਹ ਬਲੈਕ ਹੋਇਆ ਪਿਛਲੀ ਵਾਰ। ਤੁਹਾਡਾ ਐਕਸਪੀਰੀਅੰਸ ਕਿਦਾਂ ਦਾ ਰਿਹਾ ਆ?
ਬਹੁਤ ਵਧੀਆ ਰਿਹਾ ਭਾਜੀ, ਨਾ ਕੋਈ ਇਹਨੂੰ ਸਪਰੇਅ ਕਰਨ ਦੀ ਲੋੜ ਪਈ ਆ ਤੇ ਨਾ ਕੁਛ ਭਾਜੀ, ਲੋੜ ਹੀ ਨਹੀਂ ਪਈ।
ਠੀਕ ਹੈ ਜੀ ਜੀ।
ਖਾਦ ਵੀ ਘੱਟ ਆ ਬਾਕੀਆਂ ਨਾਲੋਂ।
7301 ਦਾ ਕਹਿੰਦੇ ਸੀਗੇ ਵੀ ਕੱਦ ਛੋਟਾ ਰਹਿੰਦਾ ਆ, ਵੀ ਇਹ ਬਾਕੀ ਕੱਦ ਛੋਟਾ ਸੀ,
ਕੱਦ ਛੋਟਾ ਰਹਿੰਦਾ ਭਾਜੀ, ਤਾਂ ਹੀ ਇਹ ਡਿੱਗਦੀ ਨਹੀਂ ਗੀ। 30 ਕੁ ਇੰਚ ਮਤਲਬ, ਹਾਂਜੀ 30 ਕੁ ਇੰਚ ਗਿਆ ਭਾਜੀ।
30 ਇੰਚ ਗਿਆ ਬਸ, 3 ਫੁੱਟ ਤੋਂ ਛੋਟਾ ਗਿਆ।
ਹਾਂਜੀ 3 ਫੁੱਟ, ਇਸੇ ਕਰਕੇ ਡਿੱਗਦਾ ਨਹੀਂ ਵੀ ਛੋਟਾ ਕੱਦ।
ਮੁੰਜਰ ਕਿੱਦਾਂ ਦੀ ਰਹੀ ਆ
ਮੁੰਜਰ ਭਾਜੀ ਬਹੁਤ ਲੰਮੀ ਸੀ ਇਹਦੀ। ਮੁੰਜਰ ਲੰਮੀ ਹੁੰਦੀ ਤਾਂ ਹੀ ਝਾੜ ਵੱਧਦਾ ਜੀ ਇਹਦਾ।
ਮੈਂ 25 ਕਿੱਲੇ ਲਾਏ ਸੀ ਭਾਜੀ ਇਹਦੇ ਪਿਛਲੇ ਵਾਰੀ। ਇੱਕ ਮੈਂ ਹਾਂਜੀ 70 ਖੇਤ ਲਾਉਣੇ ਇੱਕ ਇਹਦੇ।
ਸੀਡ? ਅੱਛਾ,
ਹਾਂਜੀ, 90 ਕੁ ਦਿਨ ਸਾਰੇ ਸਾਡੇ ਕੋਲ ਤਾਂ ਲਾਏ, 90 ਕੁ ਦਿਨ ਚ ਹਾਂਜੀ ਐਂ ਪੱਕਿਆ ਸਾਡਾ।
ਬਸ ਜੀ।
ਨੂੰ ਸਾਰਾ 1.5 ਕੁ ਬੋਰੇ ਦੇ ਤਕਰੀਬਨ ਪਾਉਣਾ ਚਾਹੀਦਾ ਸੀਗਾ।
ਹਾਂ, ਆਹ ਗੱਲ ਨੋਟ ਕਰਨ ਵਾਲੀ ਆ ਵੀ ਮਤਲਬ ਵੀ 1.5 ਕੁ ਬੋਰਾ ਬਹੁਤ ਸੀਗਾ
ਹਾਂਜੀ, ਡੇਢ ਬਹੁਤ ਸੀਗਾ। ਹਾਂਜੀ, ਸਾਡੀ ਜ਼ਮੀਨ ਦੇ ਹਿਸਾਬ ਨਾਲ ਭਾਜੀ, ਜਿੱਦਾਂ ਜਿੱਦਾਂ ਜ਼ਮੀਨਾਂ ਉਸ ਹਿਸਾਬ ਨਾਲ ਖਾਦ ਡਿਪੈਂਡ ਕਰਦੀ ਹੈ।
ਜੀ ਜ਼ਮੀਨ ਦੇ ਹਿਸਾਬ।
ਜੇ ਆਪਾਂ ਜ਼ਮੀਨ ਭਾਰੀ ਦੇ ਵਿੱਚ ਖਾਦ ਜ਼ਿਆਦਾ ਪਾਉਂਦੇ ਫਿਰ ਡਿੱਗਣਾ ਹੀ ਡਿੱਗਣਾ ਜੀ।
ਠੀਕ ਹੈ। ਉਹ ਰੋਗ ਦੀ ਸਮੱਸਿਆ ਤੁਹਾਡੇ ਕਿੰਨੀ ਕੁ ਆਈ
ਰੋਗ ਨਹੀਂ ਆਇਆ ਭਾਜੀ ਕੋਈ, ਸਪਰੇਅ ਕੀਤੀ ਨਹੀਂ ਤੁਹਾਨੂੰ ਦੱਸਿਆ ਕੋਈ ਇਹਨੂੰ। ਜੇ ਰੋਗ ਆਊਗਾ ਫੇਰ ਹੀ ਸਪਰੇਅ ਕਰਾਂਗੇ।
ਤੇ ਤੁਹਾਡਾ ਝਾੜ ਕਿੰਨਾ ਗਿਆ
ਬਾਕੀਆਂ ਨਾਲੋਂ 4-5 ਕੁਆਂਟਲ ਵੱਧ ਹੀ ਆ ਮਤਲਬ।
ਹਾਂ, 2.75 ਕਿੱਲੇ ਲਾਏ ਸੀਗੇ, ਉਹ 'ਚੋਂ 86 ਕੁਆਂਟਲ ਹੋਇਆ ਸੀ।
ਜੀ? ਪਿਆਰੇ ਦੋਸਤੋ, ਸੀਜ਼ਨ ਸ਼ੁਰੂ ਹੋਣ ਜਾ ਰਿਹਾ ਝੋਨੇ ਦਾ ਬਹੁਤ ਜਲਦੀ। ਕਿਸਾਨ ਖਿੱਚ ਰਹੇ ਨੇ ਤਿਆਰੀਆਂ ਕਿ ਵਾਢੀਆਂ ਤੋਂ ਬਾਅਦ ਆਪਾਂ ਝੋਨੇ ਦੀ ਤਿਆਰੀ ਖਿੱਚੀਏ। ਤੇ ਗੱਲ ਕਰਨ ਲੱਗੇ ਆ ਅੱਜ ਝੋਨੇ ਦੀਆਂ ਦੋ ਵੈਰਾਈਟੀਆਂ ਦੇ ਉੱਤੇ, ਜਿਹੜੀਆਂ ਕਿ ਸਾਵਾ ਕੰਪਨੀ ਦੀਆਂ ਨੇ। ਸਵਾਨਾ ਸੀਡ ਹੈ, ਵੈਸੇ ਕਿਸਾਨਾਂ ਦੇ ਵਿੱਚ ਪ੍ਰਚਲਿਤ ਨਾਮ ਹੈ ਉਹ ਸਾਵਾ ਹੈ। ਸਾਵਾ ਦੀਆਂ ਦੋ ਵੈਰਾਈਟੀਆਂ ਦੇ ਉੱਤੇ ਗੱਲ ਕਰਾਂਗੇ। ਇਹਨਾਂ ਦੀਆਂ ਦੋ ਵੈਰਾਈਟੀਆਂ ਨੇ 7301 ਤੇ 7501। ਘੱਟ ਸਮੇਂ ਦੇ ਵਿੱਚ ਪੱਕਦੀ ਹੈ ਇੱਕ ਵੈਰਾਈਟੀ ਬਹੁਤ, ਤੇ ਦੂਸਰੀ ਜਿਹੜੀ ਵੈਰਾਈਟੀ ਹੈ ਉਹ ਦਰਮਿਆਨਾ ਜਿਹਾ ਸਮਾਂ ਲੈਂਦੀ ਹੈ। ਪਰ ਝਾੜ ਪੱਖੋਂ ਕਿਸਾਨ ਕਹਿੰਦੇ ਨੇ ਕਿ ਇਹ ਬਹੁਤ ਵਧੀਆ ਵੈਰਾਈਟੀ ਹੈ। ਜੋ ਕੰਪਨੀ ਦਾ ਦਾਅਵਾ ਆ ਕਿ ਇਹ 3 ਤੋਂ 4 ਕੁਆਂਟਲ ਜਿਹੜਾ ਝਾੜ ਆ ਇਹ ਬਾਕੀ ਵੈਰਾਈਟੀਆਂ ਦੇ ਨਾਲੋਂ ਵੱਧ ਦਿੰਦੀ ਆ। ਮੈਂ ਜਿਸ ਪਿੰਡ ਆਇਆ ਹੋਇਆ ਇਹ ਪਿੰਡ ਬੁੱਲੋਵਾਲ ਹੈ, ਜ਼ਿਲ੍ਹਾ ਜਲੰਧਰ ਲੱਗਦਾ। ਗੱਲਬਾਤ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਵੀਰ ਗਗਨਦੀਪ ਸਿੰਘ ਜੀ ਸਾਡੇ ਨਾਲ ਆ ਇਸ ਪਿੰਡ ਤੋਂ, ਤੇ ਇੱਧਰ ਬਾਈ ਸੁਖਵੰਤ ਸਿੰਘ ਜੀ ਨੇ ਸਾਡੇ ਕੋਲ, ਤੇ ਪਿੰਡ ਦੇ ਮੁਖੀ ਵੀ ਨੇ ਸਰਦਾਰ ਜਸਪਾਲ ਸਿੰਘ ਜੀ, ਇਹ ਵੀ ਸਾਡੇ ਨਾਲ ਨੇ ਅੱਜ। ਤੇ ਤਿੰਨੇ ਹੀ ਵੀਰਾਂ ਨੇ ਇਹਨਾਂ ਨੇ ਇਸ ਸਵਾਨਾ ਕੰਪਨੀ ਦੇ ਸੀਡਸ ਨੂੰ ਵਰਤਿਆ ਹੋਇਆ। ਤੇ ਬਾਈ ਸੁਖਵੰਤ ਸਿੰਘ ਜੀ, ਪਹਿਲਾਂ ਆਪਾਂ ਤੁਹਾਡੇ ਕਮੈਂਟਸ ਲੈਂਦੇ ਆ।
ਹਾਂਜੀ, ਠੀਕ ਹੈ ਜੀ।
ਤੁਸੀਂ ਇਹ ਜਿਹੜੀ ਕੰਪਨੀ ਸੀਗੀ ਇਹਦਾ ਸੀਡ ਪਹਿਲੀ ਵਾਰੀ ਵਰਤਿਆ ਜਾਂ ਪਹਿਲਾਂ ਵੀ ਵਰਤਦੇ ਆਏ ਆ?
ਨਹੀਂ, ਪਹਿਲੀ ਵਾਰੀ ਵਰਤਿਆ ਜੀ।
ਕਿੰਨਾ ਕੁ ਏਰੀਆ ਲਾਇਆ ਸੀ
4 ਕਿੱਲੇ ਲਾਏ ਜੀ।
ਆਪਾਂ? ਇਹਨੂੰ ਅਗੇਤਾ ਬੀਜਿਆ ਜਾਂ ਪਛੇਤਾ ਬੀਜਿਆ ਜਾਂ ਟਾਈਮ ਜਿਹਾ ਤੇ ਬੀਜਿਆ?
ਨਹੀਂ, 20 ਕੁ ਜੂਨ ਨੂੰ ਲਾਇਆ ਸੀ ਜੀ ਇਹਨੂੰ, 20 ਤੋਂ 25 ਦੇ ਵਿੱਚ ਲੱਗ ਗਿਆ ਇਹ।
ਸੀਡ ਕਿੰਨਾ ਕੁ ਲੱਗਾ ਉਹਦਾ ਤੁਹਾਡਾ ਇੱਕ ਕਿੱਲੇ ਦਾ?
ਇਹ ਬੀਜ 3 ਕਿਲੋ ਦੀ ਐਵਰੇਜ।
ਹਾਂਜੀ, ਐਵਰੇਜ ਗਈ ਆ। ਕਿ ਇਹ ਉਹ ਸੀਡ ਆ, ਕਈ ਲੋਕਾਂ ਨੇ ਦੱਸਿਆ ਕਿ ਇਹ ਬਲੈਕ ਹੋਇਆ ਪਿਛਲੀ ਵਾਰੀ, ਇਹ ਸੀਡ ਮਿਲ ਨਹੀਂ ਸੀ ਰਿਹਾ, ਵੀ ਕਿਸਾਨ ਜਿਹੜੇ ਵੀਰ ਆ, ਕਿਸਾਨ ਵੀਰ ਇਸ ਸੀਡ ਨੂੰ ਕਾਫੀ ਪਸੰਦ ਕਰਦੇ ਆ। ਤੇ ਜਦੋਂ ਤੁਸੀਂ ਲਾਇਆ ਆ, ਤੁਸੀਂ ਕੱਦੂ ਕੀਤਾ ਜਾਂ ਸਿੱਧੀ ਬਿਜਾਈ ਕਰੀ ਹੈ?
ਨਹੀਂ ਜੀ, ਕੱਦੂ ਕਰਕੇ ਲਾਇਆ, ਪਨੀਰੀ ਬੀਜ ਕੇ।
ਪਨੀਰੀ ਬੀਜ ਕੇ ਲਾਇਆ। ਜਿਹੜੀ ਜ਼ਮੀਨ ਹੈ ਉਹਨੂੰ ਤਿਆਰ ਕਰਨ ਲਈ ਕੋਈ ਵਾਧੂ ਖਾਦ ਜਾਂ ਕੋਈ ਤੁਹਾਨੂੰ ਉਹਦੇ ਵਿੱਚ ਕੋਈ ਹੋਰ ਪਾਉਣਾ ਪਿਆ ਹੋਵੇ ਵੀ ਆਪਾਂ ਆਹ ਪਾਤਾ, ਆਹ ਪਾਤਾ, ਪਾਇਆ ਕੁਛ?
ਨਹੀਂ ਜੀ, ਨਹੀਂ ਜੀ।
ਅੱਛਾ ਜੀ।
ਪਹਿਲਾਂ ਤਾਂ ਜਿੱਦਾਂ ਆਪਾਂ ਕੱਦੂ ਕਰਕੇ ਲਾਈਦਾ ਜੀ, ਕੱਦੂ ਕਰਕੇ ਤਾਂ ਆਪਾਂ ਲਾਤਾ ਸੀ ਇਹਨੂੰ, ਤੇ ਇੱਕ ਬੋਰਾ ਟਾਇਰ ਪਾਇਆ ਜੀ ਇਹਨੂੰ।
ਜੀ ਜੀ। ਸਿਰਫ?
ਹਾਂਜੀ, ਖੇਤ ਪਿੱਛੇ।
ਠੀਕ ਆ, ਇੱਕ ਖੇਤ ਪਿੱਛੇ। ਯੂਰੀਆ ਕਿੰਨਾ ਕੁ ਮੰਗਿਆ ਤੁਹਾਡੇ ਇਸ ਏਰੀਏ 'ਚ, ਰੇਤਲੀ ਜ਼ਮੀਨ ਜਿੱਥੇ ਆਪਾਂ ਕਹਿੰਦੇ ਆ?
ਜਦੋਂ ਦੋ ਕੁ ਬੋਰੇ ਪਾਏ ਜੀ ਆਪਾਂ ਤਾਂ।
ਕੰਪਨੀ ਕੀ ਰეკਮੈਂਡ ਕਰਦੀ ਹੈ ਕਿ ਜ਼ਿਆਦਾ ਪਾਈਏ ਜਾਂ ਘੱਟ ਹੀ ਕਹਿੰਦੀ ਹੈ ਉਹ ਵੀ?
ਨਹੀਂ, ਕੰਪਨੀ ਤਾਂ ਕਹਿੰਦੀ ਇਹ ਤੋਂ ਵੀ ਘੱਟ ਪਾਓ ਖਾਦ।
ਬਾਈ ਗਗਨ ਜੀ, ਤੁਸੀਂ ਵੀ ਪਹਿਲੀ ਵਾਰੀ ਲਾਇਆ ਸੀਗਾ ਜਾਂ ਪਹਿਲਾਂ ਵੀ ਲਾ ਚੁੱਕੇ ਆ?
ਹਾਂਜੀ। ਪਹਿਲੀ ਨਹੀਂ ਸਰ, ਪਹਿਲੀ ਵਾਰ ਲਾਇਆ।
ਅੱਛਾ ਜੀ, ਤੁਸੀਂ ਵੀ ਪਹਿਲੀ ਵਾਰੀ ਲਾਇਆ ਸੀ।
ਹਾਂਜੀ।
ਕਿੰਨੇ ਕਿੱਲੇ ਤੁਸੀਂ ਲਾਏ?
3 ਕੁ ਕਿੱਲੇ ਲਾਏ ਭਾਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੁਸੀਂ ਵੀ ਸੇਮ ਵਿਧੀ ਨਾਲ ਲਾਇਆ ਜਿੱਦਾਂ ਬਾਈ ਹੁਣੀ ਲਾਇਆ?
ਹਾਂਜੀ, ਸੇਮ ਵਿਧੀ।
ਸੇਮ ਵਿਧੀ ਨਾਲ ਲਾਇਆ, ਠੀਕ ਆ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਆ?
ਬਹੁਤ ਵਧੀਆ ਰਿਹਾ ਭਾਜੀ, ਨਾ ਕੋਈ ਇਹਨੂੰ ਸਪਰੇਅ ਕਰਨ ਦੀ ਲੋੜ ਪਈ ਆ ਤੇ ਨਾ ਕੁਛ ਭਾਜੀ, ਲੋੜ ਹੀ ਨਹੀਂ ਪਈ।
ਠੀਕ ਹੈ ਜੀ।
ਖਾਦ ਵੀ ਘੱਟ ਆ ਬਾਕੀਆਂ ਨਾਲੋਂ।
ਜੀ। 7301 ਦਾ ਕਹਿੰਦੇ ਸੀਗੇ ਵੀ ਕੱਦ ਛੋਟਾ ਰਹਿੰਦਾ ਆ, ਵੀ ਇਹ ਬਾਕੀ ਕੱਦ ਛੋਟਾ ਸੀ?
ਕੱਦ ਛੋਟਾ ਰਹਿੰਦਾ ਭਾਜੀ, ਤਾਂ ਹੀ ਇਹ ਡਿੱਗਦੀ ਨਹੀਂ ਗੀ।
ਕਿੱਡਾ ਕੱਦ ਗਿਆ ਮਤਲਬ ਜੇ ਆਪਾਂ ਦੇਖੀਏ?
30 ਕੁ ਇੰਚ ਮਤਲਬ।
30 ਇੰਚ ਗਿਆ, 3 ਫੁੱਟ ਤੋਂ ਛੋਟਾ ਗਿਆ,
ਹਾਂਜੀ, 30 ਕੁ ਇੰਚ ਗਿਆ ਭਾਜੀ। ਹਾਂਜੀ, 3 ਫੁੱਟ ਤੋਂ ਛੋਟਾ ਰਿਹਾ, ਬਾਕੀਆਂ ਨਾਲੋਂ ਤਾਂ ਬਹੁਤ ਫਰਕ ਆ, ਬਹੁਤ ਨੀਵਾਂ ਸੀਗਾ।
2.5 ਫੁੱਟ ਗਿਆ ਜਾਣੀ।
ਹਾਂਜੀ, 2.5 ਫੁੱਟ ਲਾ ਲਓ।
ਅੱਛਾ, ਤੇ ਡਿੱਗਣ ਦੀ ਸਮੱਸਿਆ ਆਈ?
ਅਤੇ ਤਾਂ ਹੀ ਭਾਜੀ ਡਿੱਗਦਾ ਨਹੀਂ ਇਹ, ਇਸੇ ਕਰਕੇ ਡਿੱਗਦਾ ਨਹੀਂ ਵੀ ਛੋਟਾ ਕੱਦ, ਜਿੰਨਾ ਕੱਦ ਝੋਨਾ ਕਰੂਗਾ ਉਨੀ ਜਲਦੀ ਡਿੱਗੂਗਾ ਉਹ, ਉੱਪਰੋਂ ਸਿਰ ਭਾਰਾ ਹੋ ਜਾਂਦਾ ਉਹਦਾ।
ਹੂੰ ਹੂੰ ਹੂੰ।
ਹਾਂਜੀ।
ਭਾਜੀ ਮੁੰਜਰ ਕਿੱਦਾਂ ਦੀ ਰਹੀ ਆ?
ਮੁੰਜਰ ਭਾਜੀ ਬਹੁਤ ਲੰਮੀ ਸੀ ਇਹਦੀ।
ਹੂੰ, ਠੀਕ ਆ।
ਜਦੋਂ ਜ਼ਿਆਦਾ ਮੁੰਜਰ ਲੰਮੀ ਹੁੰਦੀ ਤਾਂ ਹੀ ਝਾੜ ਵੱਧਦਾ ਜੀ ਇਹਦਾ।
ਇੱਕ ਗਿੱਠ ਤੋਂ ਪਲੱਸ ਮੰਜਰ ਹੈ ਇਹਦੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਆ ਵੀ ਤੁਸੀਂ ਕਿੰਨੇ ਕਿੱਲੇ ਲਾ ਕੇ ਦੇਖਿਆ ਸੀ?
ਮੈਂ 25 ਕਿੱਲੇ ਲਾਏ ਸੀ ਭਾਜੀ ਇਹਦੇ ਪਿਛਲੀ ਵਾਰੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਐਤਕੀ ਫਿਰ ਲਾ ਰਹੇ ਹੋ ਇਹੀ ਸੀਡ?
ਇਹ ਇੱਕ ਮੈਂ ਹਾਂਜੀ 70 ਖੇਤ ਲਾਉਣੇ ਆ ਇੱਕ ਇਹਦੇ।
ਅੱਛਾ, ਇਸ ਵਾਰੀ?
ਹਾਂਜੀ, ਇਸ ਵਾਰ ਹਾਂਜੀ। 7301 ਜਿਹੜਾ ਸਾਨੂੰ ਪਿਛਲੀ ਵਾਰੀ ਨਹੀਂ ਮਿਲਿਆ ਸੀਗਾ, ਲਾਣਾ ਸੀਗਾ ਅਸੀਂ, ਅਤੇ ਇਸ ਵਾਰ ਇਹ ਵੀ ਲਾਵਾਂਗੇ ਅਤੇ ਇਹ ਵੀ ਲਾਣਾ ਦੋਨੇ।
ਅੱਛਾ ਜੀ, ਦੋਨੇ ਲਾਉਣੇ।
ਹਾਂਜੀ, ਦੋਨਾਂ ਦੇ 70 ਕਿੱਲੇ ਕਰਾਂਗੇ ਦੋਨੇ ਪੂਰੇ।
ਮੋਇਸਚਰ ਦੀ ਸਮੱਸਿਆ ਆ, ਮੋਇਸਚਰ ਹੋ ਗਿਆ ਸੀ ਕਲੀਅਰ? ਕੋਈ ਇਦਾਂ ਦੀ ਦਿੱਕਤ ਨਹੀਂ ਹੈ ਵੀ ਮੋਇਸਚਰ?
ਇਹਦਾ ਮੁਕਚਰ ਭਾਜੀ ਜਿੱਦਾਂ ਕਈ ਜਿਹੜੇ ਹੈਗੇ ਬੰਦੇ ਆਲੂ ਉਲੂ ਦਾ ਕੰਮ ਕਰਦੇ ਜ਼ਿਆਦਾ ਜਲਦੀ ਕਿਤੇ ਕੱਚਾ ਪੱਟਣਾ ਹੈ ਨਾ, ਉਹ ਕੱਚਾ ਵੱਢਦੇ ਕਰਕੇ ਉਹਦੀ ਮੁਕਚਰ ਦੀ ਪ੍ਰੋਬਲਮ ਆਉਂਦੀ।
ਹਾਂਜੀ।
ਜੇ ਆਪਾਂ ਇਹ ਉੱਦਾਂ ਪੱਕਦਾ ਇੱਕ ਸਾਰਾ ਸਾਰਾ ਹੀ, ਇੱਕ ਸਾਰ ਜਦੋਂ ਪੱਕਦਾ ਫਿਰ ਤਾਂ ਕੋਈ ਹੈ ਹੀ ਨਹੀਂ ਇੱਧਰ।
ਅੱਛਾ ਜੀ। ਕਿੰਨੇ ਕੁ ਦਿਨ ਤਕਰੀਬਨ ਲਏ ਇਹਨੇ ਜੀ ਪੱਕਣ ਨੂੰ, ਕਿੰਨੇ ਕੁ ਦਿਨ ਲੱਗੇ ਤੁਹਾਡੇ ਕੋਲ?
90 ਕੁ ਦਿਨ ਸਾਰੇ ਸਾਡੇ ਕੋਲ ਤਾਂ ਲਏ, 90 ਕੁ ਦਿਨ 'ਚ ਹਾਂਜੀ ਐਂ ਪੱਕਿਆ ਸਾਡਾ।
ਬਸ ਜੀ।
ਇਹ ਥੋੜ੍ਹਾ ਗਿਰਿਆ ਵੀ ਹੈ ਸਾਡੇ ਵੈਸੇ।
ਅੱਛਾ ਜੀ।
ਅਸੀਂ ਜਿੱਦਾਂ ਲਾ ਲਓ ਸਾਡੇ ਜ਼ਮੀਨ ਦਾ, ਜਿੱਦਾਂ ਇੱਧਰਲੀ ਜ਼ਮੀਨ ਥੋੜ੍ਹੀ ਫਰਕ ਹੈ, ਸਾਡੇ ਉੱਧਰਲੀ ਡੇਰਿਆਂ ਵਾਲੀ ਜ਼ਮੀਨ ਜਿਹੜੀ ਆ ਉਹ ਥੋੜ੍ਹੀ ਜਿਹੀ ਹੈਵੀ ਹੈ, ਭਾਰੀ ਆ।
ਹੂੰ। ਅੱਛਾ ਜੀ।
ਉਹਦਾ ਕਰਕੇ ਪਾਏ ਅਸੀਂ ਦੋ ਬੋਰੇ ਹੀ ਆ, ਤਾਂ ਪਾਏ ਦੋ ਬੋਰੇ ਚਾਰ ਵਾਰੀ ਆ।
ਅੱਛਾ ਜੀ। ਯਾਨੀ ਕਿ ਤੁਹਾਨੂੰ ਪਾਉਣੇ ਘੱਟ ਪਾਉਣਾ ਹੀ ਚਾਹੀਦਾ ਸੀਗਾ ਜਾਣੀ ਕਿ।
ਹਾਂ, ਹੋਰ ਘੱਟ ਪਾਉਣਾ ਸਾਨੂੰ ਸਾਰਾ 1.5 ਕੁ ਬੋਰੇ ਦੇ ਤਕਰੀਬਨ ਪਾਉਣਾ ਚਾਹੀਦਾ ਸੀਗਾ।
ਹਾਂ, ਆਹ ਗੱਲ ਨੋਟ ਕਰਨ ਵਾਲੀ ਆ ਵੀ ਮਤਲਬ ਵੀ 1.5 ਕੁ ਬੋਰਾ ਬਹੁਤ ਸੀਗਾ
ਹਾਂਜੀ, ਡੇਢ ਬਹੁਤ ਸੀਗਾ ਹਾਂਜੀ। ਸਾਡੀ ਜ਼ਮੀਨ ਦੇ ਹਿਸਾਬ ਨਾਲ ਭਾਜੀ, ਜਿੱਦਾਂ ਜਿੱਦਾਂ ਜ਼ਮੀਨਾਂ ਉਸ ਹਿਸਾਬ ਨਾਲ ਖਾਦ ਡਿਪੈਂਡ ਕਰਦੀ ਆ।
ਜੀ, ਜ਼ਮੀਨ ਦੇ ਹਿਸਾਬ।
ਠੀਕ ਹੈ।
ਜੇ ਆਪਾਂ ਜ਼ਮੀਨ ਭਾਰੀ ਦੇ ਵਿੱਚ ਖਾਦ ਜ਼ਿਆਦਾ ਪਾਉਂਦੇ, ਫਿਰ ਡਿੱਗਣਾ ਹੀ ਡਿੱਗਣਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਗਗਨ ਬਾਈ, ਜਿੱਦਾਂ ਤੁਹਾਡੇ ਵੀ ਜ਼ਮੀਨ ਰੇਤਲੀ ਆ ਜਾਂ ਤੁਹਾਡੀ ਜ਼ਮੀਨ ਭਾਰੀ ਸੀ?
ਰੇਤਲੀ ਆ ਭਾਜੀ ਜ਼ਮੀਨ, ਸੇਮ ਹੀ ਜ਼ਮੀਨ।
ਰੇਤਲੀ। ਅੱਛਾ, ਜਿੱਦਾਂ ਹੁਣ ਤੁਹਾਡੀ ਰੇਤਲੀ, ਇਹਨਾਂ ਦੋਨਾਂ ਦੀ ਰੇਤਲੀ ਜ਼ਮੀਨ ਆ, ਉਹ ਕਹਿੰਦੇ, ਅੱਛਾ ਜੀ, ਇਹਨਾਂ ਦੀ ਸਰ ਹੁਣਾਂ ਦੀ ਜਿਹੜੀ ਜ਼ਮੀਨ ਆ ਉਹ ਭਾਰੀ ਬੋਲਦੇ ਆ, ਤੇ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਜਿੱਦਾਂ ਹੁਣ ਡਿਫਰੈਂਟ ਆ ਥੋੜਾ ਜਿਹਾ, ਹਨਾ?
ਹਾਂਜੀ ਹਾਂਜੀ, ਸਾਡੀ ਲਾਗੇ ਲੱਗੀ ਆ ਮਤਲਬ। ਹਾਂਜੀ ਹਾਂਜੀ ਹਾਂਜੀ
ਤੁਸੀਂ ਕਲੈਕਟਿਵਲੀ ਜੇ ਮੈਂ ਪੁੱਛਾਂ ਵੀ ਇਹ 7301 ਨੂੰ ਜਾਂ ਇਹਦੀ ਬਾਕੀ ਕਿਸਮ ਆ, ਤਾਂ ਉਹ ਰੋਗ ਦੀ ਸਮੱਸਿਆ ਤੁਹਾਡੇ ਕਿੰਨੀ ਕੁ ਆਈ?
ਹਾਂਜੀ। ਰੋਗ ਨਹੀਂ ਆਇਆ ਭਾਜੀ ਕੋਈ, ਸਪਰੇਅ ਕੀਤੀ ਨਹੀਂ ਤੈਨੂੰ ਦੱਸਿਆ ਕੋਈ ਇਹਨੂੰ। ਜੇ ਰੋਗ ਆਊਗਾ ਫੇਰ ਹੀ ਸਪਰੇਅ ਕਰਾਂਗੇ ਆਪਾਂ।
ਤੁਹਾਡੇ ਵੀ ਕੋਈ ਰੋਗ ਨਹੀਂ ਆਇਆ?
ਨਹੀਂ ਆਇਆ ਜੀ, ਨਹੀਂ ਆਇਆ।
ਜਿੱਦਾਂ ਕੋਈ ਫੰਗਸ, ਕੋਈ ਪੀਲਾ ਕਿਤੋਂ ਪੈਂਦਾ, ਕੋਈ ਕਿਤੋਂ ਕੁਛ ਹੁੰਦਾ, ਜਾਂ ਕੋਈ ਸੁੰਡੀ ਜਾਂ ਕੋਈ ਭੂੰਡੀ ਪੈਂਦੀ ਆ।
ਉਹ ਭਾਜੀ ਕਾਰਨ ਤਾਂ ਆ ਪੈਣ ਦਾ, ਜੇ ਆਪਾਂ ਖਾਦ ਜ਼ਿਆਦਾ ਪਾ ਦਿੰਦੇ ਨਾ, ਫਿਰ ਪੁੰਗੀ ਵੀ ਪੈਣੀ ਆ, ਹੈ ਨਾ, ਸਾਰਾ ਟਿੱਡਾ ਟੁੱਡਾ ਜੋ ਹਰਿਆਲੀ, ਜਿੰਨੀ ਹਰਿਆਲੀ ਰਹੂਗੀ ਉਨਾ ਟਿੱਡਾ ਜ਼ਿਆਦਾ ਪੈਣਾ ਹੈ।
ਜੀ। ਹੂੰ। ਜੀ।
ਅਤੇ ਉਹ ਇਸੇ ਕਰਕੇ ਉਹਨੂੰ ਜੇ ਆਪਾਂ ਖਾਦ ਦੀ ਸਾਰੀ ਕੁਛ ਸਹੀ ਰੱਖਾਂਗੇ, ਆਪੇ ਨਹੀਂ ਪੈਂਦਾ ਜੀ।
ਜੀ। ਜੀ।
ਇੱਕ ਭਾਜੀ ਆ ਪੱਕ ਜਲਦੀ ਜਾਂਦਾ ਆ, ਜਦੋਂ ਉਹਨਾਂ ਨੂੰ ਬਿਮਾਰੀ ਆਉਣੀ ਸ਼ੁਰੂ ਹੁੰਦੀ ਆ ਤੇ ਇਹ ਪੱਕ ਜਾਂਦਾ ਜੀ।
ਜੀ। ਜੀ। ਅੱਛਾ ਜੀ।
ਹਾਂਜੀ, ਆ ਟਾਈਮ ਘੱਟ ਲੈਂਦਾ।
ਹਾਂ, ਇਹ ਗੱਲ ਵੀ ਨੋਟ ਕਰਨ ਵਾਲੀ ਵੀ ਇਹ ਪੱਕ ਛੇਤੀ ਜਾਂਦਾ, ਵੀ
ਹਾਂਜੀ ਹਾਂਜੀ।
ਹਾਂਜੀ
ਬਿਮਾਰੀਆਂ ਦੇ ਮੌਸਮ ਤੋਂ ਪਹਿਲਾਂ ਪਹਿਲਾਂ ਇਹਨੇ ਪੱਕ ਜਾਣਾ ਹੈ।
ਪਹਿਲਾਂ ਪਹਿਲਾਂ ਹੋ ਜਾਂਦਾ, ਪਹਿਲਾਂ ਹੋ ਜਾਂਦਾ ਜੀ।
ਹਾਂਜੀ।
ਸੋ ਇੱਕ ਉਹ ਜੀ ਵੈਰਾਈਟੀ ਆ ਜਿਹਦੀ ਆਪਾਂ ਗੱਲ ਕਰਦੇ ਪਏ ਆ, ਕਿਸਾਨਾਂ ਦੇ ਮਾਧਿਅਮ ਰਾਹੀਂ ਇਹ ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕਰ ਰਹੇ ਨੇ। ਇੱਕ ਮੈਂ ਦੋ ਤਰ੍ਹਾਂ ਦੀ ਜ਼ਮੀਨ ਤੁਹਾਨੂੰ ਦਿਖਾਲ ਦਿੱਤੀ ਇੱਕੋ ਪਿੰਡ ਦੇ ਵਿੱਚ ਕਿ ਇੱਕ ਪਾਸੇ ਬੜੀ ਭਾਰੀ ਜ਼ਮੀਨ ਆ, ਦੂਸਰੇ ਪਾਸੇ ਜਿਹੜੀ ਆ ਰੇਤਲੀ ਜ਼ਮੀਨ ਆ। ਤੋ ਰੇਤਲੀ ਜ਼ਮੀਨ ਦੇ ਵਿੱਚ ਤੇ ਭਾਰੀ ਜ਼ਮੀਨ ਦੇ ਵਿੱਚ ਜਿਹੜਾ ਫਰਕ ਪਿਆ ਉਹ ਸਿਰਫ ਥੋੜ੍ਹਾ ਜਿਹਾ ਖਾਦ ਦਾ ਪੈਂਦਾ ਆ, ਤੇ ਇੱਥੋਂ ਤੱਕ ਕਿ ਹੋ ਸਕਦਾ ਹੈ ਕਿ ਡੇਢ ਗੱਟੇ ਤੋਂ ਵੀ ਤੁਹਾਨੂੰ ਘੱਟ ਖਾਦ ਦੀ ਲੋੜ ਪਊਗੀ ਇਸ ਏਰੀਏ ਦੇ ਵਿੱਚ ਆ। ਵੀ ਇਹਦੀ ਬਿਜਾਈ ਐਤਕੀ ਵਧਣ ਦੇ ਚਾਂਸ ਲੱਗਦੇ ਆ ਤੁਹਾਨੂੰ?
ਹਾਂਜੀ ਹਾਂਜੀ, ਐਤਕੀ ਸਾਡੇ ਤਾਂ ਬਹੁਤ ਜ਼ਿਆਦਾ ਬਿਜਾਈ ਹੋਣੀ ਆ ਜੀ।
7301 ਤੇ 7501।
73 ਜ਼ੀਰੋ ਦੀ ਸਭ ਤੋਂ ਜ਼ਿਆਦਾ ਹੋਣੀ ਆ।
ਅੱਛਾ ਜੀ।
75 ਦੀ ਡਿਮਾਂਡ ਸਾਡੇ ਪਿਛਲੀ ਵਾਰ ਵੀ ਬਹੁਤ ਸੀਗੀ, ਪਰ ਬੀਜ ਦੀ ਥੋੜ੍ਹੀ ਪ੍ਰੋਬਲਮ ਪੈ ਗਈ, ਮਿਲਿਆ ਘੱਟ।
ਅੱਛਾ ਜੀ।
ਹਾਂਜੀ ਹਾਂਜੀ। ਐਤਕੀ ਜਿੱਦਾਂ ਮੰਨ ਲਓ ਮੈਂ 25 ਕਿੱਲੇ ਲਾ ਕੇ ਹੁਣ 70 ਕਿੱਲੇ ਲਾ ਰਿਹਾ, ਅਤੇ ਸਾਰੇ ਹੁਣ ਜੇ ਇਹਨਾਂ ਨੇ 10 ਕਿੱਲੇ ਲਾਏ, ਇਹ 20 ਲਾ ਰਹੇ, ਇਹਨੇ 3 ਲਾਏ, ਇਹਨੇ ਮੁੜ ਕੇ ਅਗਾਂਹ 7-8 ਕਿੱਲੇ ਲਾਉਣੇ ਆ ਨਾ ਜੀ।
ਠੀਕ ਹੈ ਜੀ। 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 ਹੂੰ।
ਇਹ ਸਾਰਿਆਂ ਦੀ ਡਿਮਾਂਡ ਆ।
ਜੀ।
ਡਿਮਾਂਡ ਇਸ ਕਰਕੇ ਆ, ਜਲਦੀ ਪੱਕ ਜਾਂਦਾ ਇਹ, ਥੋੜ੍ਹਾ ਸਮਾਂ ਲੈਂਦਾ ਆ।
ਜੀ।
ਫਿਰ ਜਿਹਨੇ ਆਲੂ ਦੀ ਖੇਤੀ ਕਰਨੀ ਬੰਦੇ ਨੇ, ਉਸ ਇਨਸਾਨ ਨੂੰ ਸਭ ਤੋਂ ਜ਼ਿਆਦਾ ਬੈਟਰ ਇਹ ਫਸਲ ਦਾ ਆ ਵੀ ਉਹ ਸਭ ਤੋਂ ਟਾਈਮ ਨਾਲ ਜਿੱਦਾਂ ਵੱਢੀ ਜਾਂਦੀ ਆ, ਟਾਈਮ ਨਾਲ ਕੱਚੀ ਪਟਾਈ ਆਲੂ ਲਾ ਸਕਦਾ ਟਾਈਮ ਨਾਲ।
ਜੀ। ਹਾਂਜੀ, ਇੱਕ ਅਖੀਰ ਤੇ ਗੱਲ ਆ ਜਾਂਦੀ ਆ ਕਿ ਝਾੜ ਕਿੰਨਾ ਰਿਹਾ ਆ। ਆਪਾਂ ਤਿੰਨਾਂ ਹੀ ਦੋਸਤਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਵੀਰੇ, ਤੁਹਾਡਾ ਝਾੜ ਕਿੰਨਾ ਗਿਆ?
ਬਾਕੀਆਂ ਨਾਲੋਂ 4-5 ਕੁਆਂਟਲ ਵੱਧ ਹੀ ਆ ਮਤਲਬ, ਜੇ ਮੌਸਮ 'ਤੇ ਡਿਪੈਂਡ ਆ ਭਾਜੀ। ਜੇ ਉਹਦਾ 30 ਆ ਤੇ ਇਹਦਾ 34-35 ਹੋਊਗਾ ਇੱਦਾਂ।
ਅੱਛਾ ਜੀ।
ਹਾਂਜੀ, 4 ਕੁਆਂਟਲ ਵਧੂਗਾ ਹੀ ਝਾੜ ਇਹਦਾ, ਘਟਦਾ ਨਹੀਂ।
ਘਟਦਾ ਨਹੀਂ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਤੁਹਾਡੇ ਕਿੰਨਾ ਕੁ ਝਾੜ ਗਿਆ?
ਭਾਜੀ ਆਪਾਂ 2.75 ਕਿੱਲੇ ਲਾਏ ਸੀਗੇ, ਉਹ 'ਚ 86 ਕੁਇੰਟਲ ਹੋਇਆ ਸੀ।
ਜੀ।
2.75 ਕਿੱਲਿਆਂ ਚੋਂ 86 ਕੁਆਂਟਲ ਝਾੜ ਆ, ਐਵਰੇਜ ਦੇਖੀ ਜਾਵੇ ਉੱਥੇ ਹੀ ਆ ਜਾਂਦੀ ਵੀ 33 34 35 ਤੱਕ ਗਈ ਆ ਲਗਭਗ।
ਹਾਂਜੀ, ਵਿੱਚ ਹਜੇ ਟੋਟਾ ਟਾਟਾ ਵੀ ਜਿੱਦਾਂ ਬਾਹਰ ਕੱਢਤਾ, ਉਹਦਾ ਕੋਈ ਤੋਲਿਆ ਤਾਲਿਆ ਹੀ ਨਹੀਂ।
ਉਹ ਤੁਸੀਂ ਗਿਣਿਆ ਨਹੀਂ, ਤੁਸੀਂ ਕਹਿੰਦੇ ਗਿਣਿਆ ਨਹੀਂ।
ਹਾਂਜੀ।
32.5 ਕੁਆਂਟਲ ਸਾਰਾ ਝਾੜ ਨਿਕਲਿਆ ਭਾਜੀ, ਸਾਰਾ ਰਲਾ ਮਿਲਾ ਕੇ।
ਠੀਕ ਹੈ ਜੀ। ਜੀ, ਐਵਰੇਜ ਕੱਢੀ ਤੁਸੀਂ।
ਹਾਂਜੀ, ਮੇਰੇ ਕੋਲ 70 ਐਵਰੇਜ, ਹਾਂ, 70 ਖੇਤ ਦੀ ਐਵਰੇਜ ਮੈਂ ਕੱਢੀ ਸੀ।
ਦੱਸਦੇ ਹਾਂ ਕਿ ਜਦੋਂ ਝਾੜ ਦੀ ਗੱਲ ਆਉਂਦੀ ਆ ਤਾਂ ਉਹਦੇ ਵਿੱਚ ਜਿਹੜੀਆਂ ਮੌਸਮ ਦੇ ਹਾਲਾਤ ਨੇ ਉਹ ਵੀ ਕਾਊਂਟ ਕਰਦੇ ਆ ਅਤੇ ਤੁਹਾਡੇ ਵੱਲੋਂ ਕੀਤੀ ਗਈ ਖੇਤੀ ਜਿਹੜੀ ਆ ਉਹ ਵੀ ਕਾਊਂਟ ਕਰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਨਾਲ ਕੀਤਾ। ਕਈ ਵਾਰੀ ਖਾਦ ਵੱਧ ਘੱਟ ਹੋ ਜਾਂਦੀ ਹੈ, ਕਈ ਵਾਰੀ ਪਾਣੀ ਦੀ ਸਮੱਸਿਆ ਹੁੰਦੀ ਆ, ਕਈ ਥਾਵਾਂ 'ਤੇ ਇੱਕ ਨੰਬਰ ਪਾਣੀ ਹੈ, ਕਈ 'ਤੇ ਦੋ। ਸੋ ਉਹ ਜਿਸ ਤਰ੍ਹਾਂ ਦੇ ਪਾਣੀ ਨੇ, ਜਿਸ ਤਰ੍ਹਾਂ ਦਾ ਪਾਣੀ ਦਾ ਪੱਧਰ ਆ, ਉਸ ਤਰ੍ਹਾਂ ਦੇ ਵੀ ਇਹ ਰਹਿ ਜਾਂਦੇ ਨੇ। ਅਤੇ ਮੈਂ ਦੱਸ ਦਿਆਂ ਅਖੀਰ ਦੇ ਵਿੱਚ ਕਿ ਥੱਲੇ ਵੀਡੀਓ ਦੇ ਵਿੱਚ ਲਗਾਤਾਰ ਨੰਬਰ ਫਲੈਸ਼ ਕਰ ਰਿਹਾ, ਤੁਸੀਂ ਕਿਸੇ ਵੀ ਨੰਬਰ ਦੇ ਉੱਤੇ ਕਾਲ ਕਰ ਸਕਦੇ, ਜਿਹੜਾ ਹੈਲਪਲਾਈਨ ਨੰਬਰ ਹੈ ਇਹਨਾਂ ਦਾ, ਤੁਸੀਂ ਉਹਦੇ 'ਤੇ ਕਰ ਸਕਦੇ ਆ। ਤੁਸੀਂ ਇਹਨਾਂ ਨੰਬਰਾਂ 'ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਸਕਦੇ ਆ ਅਤੇ ਨਾਲ ਦੀ ਨਾਲ ਤੁਸੀਂ ਆਪਣੇ ਇਲਾਕੇ ਦੇ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ ਕਿ ਅਸੀਂ ਇਸ ਇਲਾਕੇ ਤੋਂ ਗੱਲ ਕਰ ਰਹੇ ਹਾਂ ਕਿ ਕੀ ਸਾਡੇ ਜ਼ਮੀਨ ਜਾਂ ਸਾਡੇ ਇਸ ਮੌਸਮ ਦੇ ਅਨੁਕੂਲ ਇਹ ਫਸਲ ਹੋਏਗੀ, ਕਿਉਂਕਿ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਇਹ ਸਵਾਨਾ ਦਾ ਜਿਹੜਾ ਸੀਡ ਆ ਇਹਦੀ ਬਹੁਤ ਵੱਡੀ ਮੰਗ ਹੈ। ਸੋ ਉਸ ਮੰਗ ਨੂੰ ਆਪਾਂ ਤੁਹਾਡੇ ਤੱਕ ਦੱਸ ਰਹੇ ਹਾਂ ਕਿ ਇਸ ਵੱਡੇ ਪੱਧਰ 'ਤੇ ਜਿਹੜਾ ਸੀਡ ਮੰਗਿਆ ਜਾ ਰਿਹਾ ਉਹ ਕਿਹੋ ਜਿਹਾ ਸੀਡ ਹੈ। ਮਿਲਿੰਗ ਪਰਸੈਂਟੇਜ ਦੀ ਗੱਲ ਕਰ ਲਈਏ ਅਖੀਰ ਦੇ ਵਿੱਚ ਤਾਂ ਸਰਕਾਰ ਦੇ ਮਿੱਥੇ ਹੋਏ ਨਿਯਮਾਂ ਦੇ ਮੁਤਾਬਕ 67% ਮਿਲਿੰਗ ਪਰਸੈਂਟੇਜ ਤੁਹਾਡੀ ਰਾਈਸ ਦੀ ਹੋਣੀ ਚਾਹੀਦੀ ਆ, ਪਰ ਸਾਵਾ ਦੀਆਂ ਇਹਨਾਂ ਦੋਨਾਂ ਵੈਰਾਈਟੀਜ਼ ਦੀ ਇਹ ਖਾਸੀਅਤ ਆ ਕਿ ਇਹ 70% ਤੋਂ ਉੱਪਰ ਜਿਹੜੀ ਆ ਇਹਦੀ ਮਿਲਿੰਗ ਪਰਸੈਂਟੇਜ ਆਉਂਦੀ ਆ ਜੀ। ਸੋ ਇਹ ਵੀ ਨੋਟ ਕਰਨ ਵਾਲੀ ਗੱਲ ਆ। ਇੱਥੇ ਵੀ ਦੱਸ ਦਈਏ ਕਿ ਇਹ ਜਿਹੜੀਆਂ ਵੈਰਾਈਟੀਜ਼ ਨੇ ਉਹ ਭਾਰਤ ਸਰਕਾਰ ਅਤੇ PAU Ludhiana ਵੱਲੋਂ ਮਾਨਤਾ ਪ੍ਰਾਪਤ ਨੇ ਅਤੇ ਕੁਆਲਿਟੀ ਚੈੱਕ ਰਿਪੋਰਟਾਂ ਵੀ ਆਪਾਂ ਨਾਲ ਹੀ ਤੁਹਾਨੂੰ ਦੇ ਰਹੇ ਹਾਂ, ਇਹ ਵੀ ਤੁਸੀਂ ਚੈੱਕ ਕਰ ਸਕਦੇ ਆ ਇਹਨਾਂ ਵੈਰਾਈਟੀਜ਼ ਦੀਆਂ। ਅਤੇ ਇੱਥੇ ਇਹ ਵੀ ਹੈ ਕਿ ਜਿਹੜਾ ਡੇਟਾ ਹੈ ਨਾ ਕੰਪਨੀ ਵੱਲੋਂ ਸਾਨੂੰ ਪ੍ਰੋਵਾਈਡ ਕਰਵਾਇਆ ਗਿਆ ਆ, ਤਾਂ ਉਹਦੇ ਅਨੁਸਾਰ ਉਹਨਾਂ ਦੱਸਿਆ ਕਿ ਇਹ ਜਿਹੜੀਆਂ ਕਿਸਮਾਂ ਆ ਨਾ ਇਹਨਾਂ ਨੂੰ ਸ਼ੈਲਰਾਂ ਵੱਲੋਂ ਵੀ ਅਤੇ ਮੰਡੀ ਦੇ ਵਿੱਚ ਵੀ ਪਹਿਲ ਦੇ ਆਧਾਰ 'ਤੇ ਚੱਕਿਆ ਜਾਂਦਾ ਹੈ। ਉਹ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਈ ਜੀ, ਤੁਸੀਂ ਬਹੁਤ ਸਮਾਂ ਦਿੱਤਾ ਸਾਨੂੰ। ਗਗਨ ਬਾਈ, ਬਹੁਤ ਬਹੁਤ ਧੰਨਵਾਦ। ਸੋ ਇੰਨੀ ਵਡਮੁੱਲੀ ਜਾਣਕਾਰੀ ਕਿਸਾਨ ਵੀਰਾਂ ਨਾਲ ਤੁਸੀਂ ਸਾਂਝੀ ਕੀਤੀ ਆ, ਉਮੀਦ ਕਰਦੇ ਹਾਂ ਕਿ ਕਿਸਾਨ ਵੀਰਾਂ ਦੇ ਲਈ ਇਹ ਜਿਹੜੀ ਜਾਣਕਾਰੀ ਆ ਇਹ ਲਾਹੇਵੰਦ ਹੋਏਗੀ। ਬਾਕੀ ਦੋਸਤੋ, ਗੱਲ ਆਪਾਂ ਕਰਦੇ ਪਏ ਹਾਂ ਸਵਾਨਾ ਸੀਡ ਦੀ, ਅਤੇ ਸਵਾਨਾ ਸੀਡ ਦੇ ਬਾਰੇ ਜਿਹੜੀ ਹੈ ਤੁਹਾਡੀ ਕਿਹੋ ਜਿਹੀ ਰਾਏ ਆ ਅਤੇ ਕਿਹੋ ਜਿਹਾ ਤੁਹਾਡਾ ਐਕਸਪੀਰੀਅੰਸ ਰਿਹਾ ਆ, ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਆ। ਬਾਕੀ ਜੋ ਵੀ ਤੁਹਾਡੀ ਰਾਏ ਆ ਜਾਂ ਫੀਡਬੈਕ ਆ ਉਹ ਆਪਣਾ ਨੰਬਰਾਂ ਦਿੱਤੇ ਹੋਏ ਵੀਡੀਓ ਦੇ ਵਿੱਚ ਜਿਹੜੇ ਨੰਬਰ ਆ ਉਹਨਾਂ ਨੰਬਰਾਂ ਦੇ ਉੱਤੇ ਕਾਲ ਕਰਕੇ ਵੀ ਤੁਸੀਂ ਦੱਸ ਸਕਦੇ ਆ, ਅਤੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਸਲਾਹ ਲੈਣੀ ਹੋਵੇ ਉਹ ਇਹਨਾਂ ਨੂੰ ਫੋਨ ਕਾਲ ਕਰ ਸਕਦੇ ਆ। ਸੋ ਜੁੜੇ ਰਹੋ ਜੀ PR Punjab ਦੇ ਨਾਲ, ਆਪਾਂ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।